ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ ਤੇ ਭੈਣਾਂ ਨੂੰ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ, ਅਸੀਂ ਲਾਈ ਸੀ ਘਰੇ ਸੌਂਫ। ਸੌਂਫ ਤੇ ਪੱਕ ਗਈ ਸੀ, ਫਿਰ ਆਪਾਂ ਵੱਢ ਕੇ ਉਹ ਧੁੱਪੇ ਸੁੱਕਣੇ ਕੋਠੇ ਤੇ ਪਾਈ ਹੈ। ਤੇ ਸੌਂਫ ਵਾਲੀ ਥਾਂ ਤੇ ਆਪਾਂ ਲਾਏ ਨੇ ਫੁੱਲ ਬੂਟੇ। ਮੈਨੂੰ ਤੇ ਮੇਰੇ ਹਸਬੈਂਡ ਨੂੰ ਬੜਾ ਸ਼ੌਂਕ ਹੈ ਫੁੱਲ ਫੁੱਲ ਲਾਉਣ ਦਾ, ਤੇ ਫਿਰ ਅਸੀਂ ਲੈ ਕੇ ਆਏ ਸੀ ਬਾਜ਼ਾਰ ਤੋਂ, ਫਿਰ ਆਪਾਂ ਲਾਏ ਨੇ ਫੁੱਲ ਬੂਟੇ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇੱਕ ਇਹ ਘਰ ਦੇ ਮੂਹਰੇ ਨੇ ਸਾਹਮਣੇ ਹੀ, ਤੇ ਇਹ ਦੇਖ ਸਕਦੇ ਹੋ ਤੁਸੀਂ, ਹਨਾ। ਤੇ ਇਹ ਵੇਖੋ, ਇੱਕ ਫੁੱਲ ਲੱਗਾ ਹੀ ਹੋਇਆ, ਕਿੰਨਾ ਸੋਹਣਾ ਘੈਂਟ ਹੈ ਨਾ। ਇਹ ਵੇਖੋ ਨਾ, ਜਿੱਦਣ ਅਸੀਂ ਬੀਜੇ ਸੀ ਉਦਣ ਬੱਦਲ ਬੜਾ ਜ਼ਿਆਦਾ ਆਇਆ ਸੀ ਤੇ ਇੱਥੇ ਗੜੇ ਗੁੜੇ ਬੜੇ ਪਏ ਹਨਾ, ਪਾਣੀ ਪੂਣੀ ਬੜਾ ਖੜ ਗਿਆ ਸੀ, ਪਰ ਫਿਰ ਵੀ ਵਿਚਾਰੇ ਕਿੰਨੇ ਸੋਹਣੇ ਉੱਗ ਗਏ ਨੇ ਹਨਾ। ਕਿੱਡੇ ਸੋਹਣੇ ਤੇ ਕਿੱਡੇ ਪਿਆਰੇ ਲੱਗਦੇ ਪਏ, ਕਿੱਡੇ ਘੈਂਟ ਲੱਗਣ ਦੇ ਨੇ ਹਨਾ। ਤੇ ਇਹ ਜਿਹੜੀਆਂ ਵੱਟਾਂ ਪਾਈਆਂ ਨੇ ਤੇ ਇਹਨਾਂ ਤੇ ਮੇਰੇ ਹਸਬੈਂਡ ਨੇ ਭਿੰਡੀਆਂ ਤੇ ਕਰੇਲੇ ਦੇ ਬੀਜ ਤੇ ਕੱਦੂ ਦੇ ਬੀਜ ਲਾਏ ਹੋਏ ਨੇ। ਤੇ ਇੱਧਰਲੀ ਸਾਈਡ ਗੇਟ ਦੀ ਇੱਧਰ ਜਿਹੜੇ ਫੁੱਲ ਨੇ, ਇਹ ਆਪਣੇ ਆਪ ਹੀ ਹੋ ਗਏ ਨੇ, ਕਿਉਂਕਿ ਜਿੱਦਣ ਅਸੀਂ ਮਤਲਬ ਕਿ ਸਾਡੇ ਪਿੰਡ ਨਾ ਗੁਰਪੁਰਬ ਸੀਗਾ ਤੇ ਉਦੋਂ ਫਿਰ ਮਹਾਰਾਜ ਦੇ ਉੱਪਰ ਅਸੀਂ ਬਣਾਉਣ ਵਾਸਤੇ ਇਹ ਲਿਆਂਦੇ ਸੀ, ਤੇ ਫਿਰ ਜਦੋਂ ਅਸੀਂ ਬਣਾਏ ਤੇ ਇੱਥੇ ਡਿੱਗ ਗਏ, ਤੇ ਉਹ ਇੱਥੇ ਪਾਣੀ ਪੂਣੀ ਟੂਟੀ ਦਾ ਪੈਂਦਾ ਰਿਹਾ ਤੇ ਪਨੀਰੀ ਹੋ ਗਈ ਤੇ ਆਪੇ ਹੀ ਇਹ ਹੋ ਗਏ, ਤੇ ਕਿੰਨੇ ਸੋਹਣੇ ਹੋਏ ਨੇ ਇਹ ਵੀ ਹਨਾ। ਤੇ ਬਾਕੀ ਆਪਾਂ ਤੁਹਾਨੂੰ ਕੋਠੇ ਤੇ ਜਾ ਕੇ ਸੌਂਫ ਤੇ ਜਵੈਣ ਜਿਹੜੀ ਬੀਜੀ ਉਹ ਵੀ ਦਿਖਾ ਦਿੰਨੇ ਆ। ਤੇ ਵੈਸੇ ਤੇ ਬੱਦਲ ਬੜਾ ਬਣ ਗਿਆ ਉੱਪਰ, ਫੇਰ ਸੌਂਫ ਤੇ ਜਵੈਣ ਥੱਲੇ ਹੀ ਲੈ ਕੇ ਆਉਣੀ ਪੈਣੀ ਹੈ, ਜਿਹੜੀ ਮਾੜੀ ਮੋਟੀ ਹੋਈ ਹੈ ਉਹ ਵੀ ਖਰਾਬ ਹੋ ਜਾਣੀ ਹੈ। ਇਹ ਇਹ ਦੇਖੋ ਨਾ, ਹੈ ਤਾਂ ਵੈਸੇ ਥੋੜ੍ਹੀ ਹੈ, ਪਰ ਫਿਰ ਵੀ ਸ਼ੌਂਕ ਸੀਗਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ, ਇਸ ਕਰਕੇ ਅਸੀਂ ਲਾਈ ਸੀ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਦੇਖੋ ਨਾ, ਇਹ ਇਹ ਜਵੈਣ ਹੈ, ਨਹੀਂ ਇਹ ਸੌਂਫ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਵੇਖੋ ਕਿੱਡੀ ਸੋਹਣੀ ਸੌਂਫ ਹੋਈ ਹੈ ਨਾ। ਥੋੜ੍ਹੀ ਜਿਹੀ ਮੈਂ ਖਾ ਕੇ ਵਿਖਾ ਦਾਂ, ਮਿੱਠੀ ਵੀ ਉਵੇਂ ਜਿਵੇਂ ਐਨ ਸ਼ਹਿਰ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਸ਼ਹਿਰ ਤੋਂ ਨਾ, ਐਨ ਮਿੱਠੀ ਹੈ। ਤੇ ਇਹ ਜਵੈਣ ਵੀ ਦਿਖਾਵਾਂ ਤੁਹਾਨੂੰ ਨਾ, ਵਿੱਚ ਵਿੱਚ ਜਵੈਣ ਵੀ ਹੈਗੀ ਹੈ, ਦੇਖੋ ਨਾ। ਸਾਨੂੰ ਸ਼ੌਂਕ ਸੀ ਤੇ ਫਿਰ ਅਸੀਂ ਬੀਜੀ ਸੀ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਲ ਵੀ ਮਿਲ ਗਿਆ, ਭਾਵੇਂ ਥੋੜ੍ਹਾ ਹੀ ਮਿਲਿਆ, ਕੋਈ ਗੱਲ ਨਹੀਂ। ਤੇ ਬਾਕੀ ਘਰ ਵੈਸੇ ਚੀਜ਼ਾਂ ਆਪਾਂ ਨੂੰ ਬੀਜਣੀਆਂ ਚਾਹੀਦੀਆਂ ਨਾ, ਘਰ ਕਿਹੜਾ ਕੈਮੀਕਲ ਪਾਈਦਾ ਆਪਾਂ, ਤੇ ਬਾਜ਼ਾਰ ਵਾਲੇ ਤੇ ਕੈਮੀਕਲ ਪਾ ਕੇ ਤੇ ਸੱਤਿਆਨਾਸ਼ ਕਰ ਦਿੰਦੇ ਨੇ ਚੀਜ਼ਾਂ ਦਾ। ਘਰ ਚੀਜ਼ਾਂ ਬੀਜਣੀਆਂ ਚਾਹੀਦੀਆਂ ਨੇ, ਪਰ ਕੀ ਕਰੀਏ, ਸਾਡੀ ਖੇਤੀ ਨਹੀਂ ਹੈ, ਖੇਤੀ ਕਰਨ ਦਾ ਸ਼ੌਂਕ ਬੜਾ ਸਾਨੂੰ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਮੇਰੀ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇਹ ਪਿੱਛੇ ਵੀ ਕਿਸੇ ਨੇ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਹੋਈਆਂ ਨੇ, ਆ ਦੇਖ ਸਕਦੇ ਹੋ ਤੁਸੀਂ, ਦਵਾਈਆਂ ਪਾ ਰਹੇ ਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।